ਅਸੀਂ ਜਦੋਂ ਇਤਿਹਾਸ ਨੂੰ ਘੋਖਦੇ ਹਾਂ ਤਾਂ ਸਾਨੂੰ ਇਹ ਬੜਾ ਸਪਸ਼ਟ ਦਿਖਦਾ ਹੈ ਕਿ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਤੋਂ ਚੱਲਣ ਤੋਂ ਪਹਿਲਾਂ ਹੀ ਇਹ ਵਿਉਂਤ ਬਣਾ ਲਈ ਵੀ ਅਸੀਂ ਜਿਹੜਾ ਉਹਨਾਂ ਥਾਵਾਂ 'ਤੇ ਹੀ ਜਾਵਾਂਗੇ ਜਿੱਥੇ ਸਾਡੇ ਜਿਹੜੇ ਹੈਗੇ ਆ ਪਿਆਰੇ ਸਿੱਖ ਆ ਸਾਡੇ, ਉਹ ਰਹਿੰਦੇ ਆ।
ਜੀ।
ਗੁਰੂ ਸਾਹਿਬ ਨੇ ਬੜੀ ਜ਼ਿੰਮੇਵਾਰੀ ਦੇ ਨਾਲ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਉਹ ਪਹਿਲਾਂ ਹੀ ਭੇਜ ਚੁੱਕੇ ਸੀ।
ਜੀ ਹਾਂ ਕਿਉਂ ਜੀ।
ਬਿਲਕੁਲ ਜੀ। ਤੁਸੀਂ ਇਹ ਦੇਖੋ ਨਾ ਜੀ, ਜਦੋਂ ਜੇ ਗੁਰੂ ਸਾਹਿਬ ਦੇ ਕੋਲੋਂ ਇਹ ਪਰਿਵਾਰ ਵਿਛੜਦਾ ਹੈ ਤਾਂ ਗੁਰੂ ਸਾਹਿਬ ਇੱਕ ਦਿਨ ਨਿਹੰਗ ਖਾਂ ਕੋਟਲੇ ਦੇ ਅੰਦਰ ਰਹਿੰਦੇ ਆ, ਉਹ ਨਿਸ਼ਚਿੰਤ ਤੇ ਕਿਉਂਕਿ ਉਹਨਾਂ ਨੇ ਚਮਕੌਰ ਸਾਹਿਬ ਨੂੰ ਪਹਿਲਾਂ ਹੀ ਭੇਜ ਦਿੱਤੇ ਸੀ। ਸਾਡੀਆਂ ਜਿਹੜੀਆਂ ਸਿੱਖ ਮਿਸਲਾਂ ਉਹ ਉਹਨਾਂ ਨੇ ਜਿਹੜਾ ਸਾਰੇ ਦਾ ਸਾਰਾ ਪੂਰਾ ਦਾ ਪੂਰਾ ਜਿਹੜਾ ਸਹੇੜੀ ਆ ਉਹ ਢਹਿ ਢੇਰੀ ਕਰ ਦਿੱਤਾ। ਇਹ ਉੱਨੀ ਸੌ ਇਕੱਤੀ ਦੀ ਜਦੋਂ ਗੱਲ ਕਰਦੇ ਹਾਂ ਅਸੀਂ, ਭਾਈ ਧੰਨਾ ਸਿੰਘ ਜਿਹੜਾ ਚਾਹਲ ਸਾਈਕਲ ਯਾਤਰਾ ਯਾਤਰੀ ਆ, ਇਹ ਇਹਨਾਂ ਗੁਰਦੁਆਰਿਆਂ ਦੀ ਜਿਹੜੀ ਹੈਗੀ ਆ ਪਹਿਚਾਣ ਕਰਦਾ, ਜ਼ਿਕਰ ਕਰਦਾ ਵੀ ਉੱਨੀ ਸੌ ਇਕੱਤੀ ਦੇ ਵਿੱਚ ਜਿਹੜਾ ਹੈਗਾ ਖੇਮਾ ਸਾਹਿਬ ਜਿਹੜਾ ਗੁਰਦੁਆਰਾ ਉਹ ਉੱਥੇ ਆਇਆ।
ਜੀ ਹੂੰ
ਤੇ ਰਾਜ ਸਾਹਿਬ ਦੀ ਜਿਹੜੀ ਨਿਸ਼ਾਨਦੇਹੀ ਆ ਇਹ ਆਪਣੇ ਦੂਜੇ ਇਤਿਹਾਸਕਾਰ ਆ ਜਿਹੜੇ ਉਹ ਉਹ ਕਰਦੇ ਆ। ਬਲ ਸਾਹਿਬ, ਜਦੋਂ ਆਪਾਂ ਸਰਸਾ ਨਦੀ ਦੀ ਗੱਲ ਕਰਦੇ ਹਾਂ ਵੀ ਸਾਹਿਬਜ਼ਾਦੇ ਜਿਹੜੇ ਇੱਕਦਮ ਹੀ ਜਿਹੜੇ ਉਹ ਗੁਰੂ ਸਾਹਿਬ ਤੋਂ ਵਿਛੜ ਗਏ, ਦਰਅਸਲ ਅਸੀਂ ਜਦੋਂ ਇਤਿਹਾਸ ਨੂੰ ਘੋਖਦੇ ਹਾਂ, ਵਾਚਦੇ ਹਾਂ ਤਾਂ ਸਾਨੂੰ ਇਹ ਬੜਾ ਸਪਸ਼ਟ ਦਿਖਦਾ ਹੈ ਕਿ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਤੋਂ ਚੱਲਣ ਤੋਂ ਪਹਿਲਾਂ ਹੀ ਇਹ ਵਿਉਂਤ ਬਣਾ ਲਈ ਵੀ ਅਸੀਂ ਜਿਹੜਾ ਉਹਨਾਂ ਥਾਵਾਂ 'ਤੇ ਹੀ ਜਾਵਾਂਗੇ ਜਿੱਥੇ ਸਾਡੇ ਜਿਹੜੇ ਹੈਗੇ ਆ ਪਿਆਰੇ ਸਿੱਖ ਆ ਸਾਡੇ, ਉਹ ਰਹਿੰਦੇ ਆ।
ਜੀ
ਤੇ ਚਮਕੌਰ ਸਾਹਿਬ ਉਹਨਾਂ ਦਾ ਇਹ ਟਿਕਾਣਾ ਸੀ। ਉਹ ਤੋਂ ਪਹਿਲਾਂ ਉਹਨਾਂ ਨੇ ਆਪਣੇ ਨਿਹੰਗ ਖਾਂ ਦੇ ਜਿਹੜਾ ਕਿਲ੍ਹਾ ਉੱਥੇ ਕੱਟੀ।
ਜੀ।
ਗੁਰੂ ਸਾਹਿਬ ਨੇ ਬੜੀ ਜ਼ਿੰਮੇਵਾਰੀ ਦੇ ਨਾਲ, ਕਿਉਂਕਿ ਇਹ ਕਮਜ਼ੋਰ ਕੜੀ ਆਪਾਂ ਕਹਿ ਸਕਦੇ ਹਾਂ ਕਿਉਂਕਿ ਛੋਟੇ ਬੱਚੇ ਤੇ ਤੇ ਬਿਰਧ ਮਾਤਾ ਤੇ ਉਹ ਬਹੁਤ ਜ਼ਿਆਦਾ ਇੱਕ ਵਿਉਂਤਬੰਦੀ ਦੇ ਨਾਲ ਗੁਰੂ ਸਾਹਿਬ ਨੇ ਪਰਿਵਾਰ ਦੇ ਮੈਂਬਰਾਂ ਨੂੰ ਉਹ ਚਮਕੌਰ ਸਾਹਿਬ ਤੱਕ ਗਏ ਆ ਤੇ ਬੜ ਬੜੀ ਜ਼ਿੰਮੇਵਾਰੀ ਦੇ ਨਾਲ ਉਹਨਾਂ ਨੂੰ ਭੇਜਿਆ ਗਿਆ।
ਜੀ ਅੱਛਾ ਜੀ, ਉਹਨਾਂ ਦੀ ਜ਼ਿੰਮੇਵਾਰੀ ਹੈ ਉਹਨਾਂ ਨੂੰ ਉੱਥੇ ਤੱਕ ਪਹੁੰਚਾਇਆ। ਬਿਲਕੁਲ। ਅੱਛਾ, ਭਾਈ ਦੂਨਾ ਸਿੰਘ ਹੰਡੂਰੀਆ ਆਪਣੀ ਲਿਖਤਾਂ 'ਚ ਇਹ ਗੱਲ ਸਾਬਤ ਕਰਦੇ ਨੇ।
ਤੇ ਆਪਣੀ ਲਿਖਤਾਂ ਦੇ ਵਿੱਚ ਲਿਖਦੇ ਆ ਜੀ ਉਹ ਉੱਥੇ ਬੇਸ਼ੱਕ ਦੀ ਹਫਾ ਹਫੜਾ ਦਫੜੀ ਉੱਥੇ ਸਰਸਾ ਨਦੀ ਦੇ ਉੱਤੇ ਪੈ ਗਈ ਤੇ ਉੱਥੇ ਜਿਹੜਾ ਪਰਿਵਾਰ ਆ ਉਹ ਪਹਿਲੇ ਹੀ ਗੁਰੂ ਸਾਹਿਬ ਨੇ ਆਪਣੇ ਆਪਣੀ ਵਿਉਂਤਬੰਦੀ ਦੇ ਨਾਲ ਇਹ ਜਿਹੜੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਉਹ ਪਹਿਲਾਂ ਹੀ ਭੇਜ ਚੁੱਕੇ ਸੀ।
ਜੀ ਹਾਂ, ਕਿਉਂਕਿ ਦੂਈ ਮਨੀ ਸਿੰਘ, ਜਿਵੇਂ ਸਿੰਘ ਸਾਹਿਬ ਅਸੀਂ ਆ ਰਹੇ ਸੀ ਰਸਤੇ 'ਚ ਵਿਚਾਰ ਇਹ ਵੀ ਦੱਸ ਰਹੇ ਸੀ, ਕਹਿੰਦੇ ਕਿ ਮਨੀ ਸਿੰਘ ਜੀ ਜਿਹੜੇ ਉਹਨਾਂ ਦੇ ਸਹੁਰਾ ਸਾਹਿਬ ਨੇ ਲੱਖੀ ਸ਼ਾਹ ਬਣਜਾਰਾ ਜੀ, ਉਸ ਵੇਲੇ ਦੇ ਬਹੁਤ ਵੱਡੇ ਧਨਾਢ ਤੇ ਅਮੀਰ ਬੰਦੇ ਸੀ ਤੇ ਉੱਧਰ ਭੇਜਣ ਦਾ ਫੈਸਲਾ।
ਹਾਂਜੀ, ਲੱਖੀ ਸਾਹਿਬ, ਹਾਂਜੀ ਹਾਂਜੀ
ਸੋ ਇਹ ਫੈਸਲਾ ਵੀ ਕਿਤੇ ਨਾ ਕਿਤੇ ਭਾਈ ਦੂਨਾ ਸਿੰਘ ਹੰਡੂਰੀਆ ਨਾਲ ਭੇਜਣ ਦਾ ਮਹਾਰਾਜ ਜੀ ਦੇ ਹੁਕਮ 'ਚ ਆ।
ਬਿਲਕੁਲ ਜੀ।
ਜੀ
ਤੁਸੀਂ ਇਹ ਦੇਖੋ ਨਾ ਜੀ, ਜਦੋਂ ਜੇ ਗੁਰੂ ਸਾਹਿਬ ਦੇ ਕੋਲੋਂ ਇਹ ਪਰਿਵਾਰ ਵਿਛੜਦਾ ਹੈ ਤਾਂ ਗੁਰੂ ਸਾਹਿਬ ਇੱਕ ਦਿਨ ਨਿਹੰਗ ਖਾਂ ਕੋਟਲੇ ਦੇ ਅੰਦਰ ਰਹਿੰਦੇ ਆ, ਕਿਲ੍ਹੇ ਦੇ ਅੰਦਰ ਸਟੇ ਕਰਦੇ ਆ।
ਸਟੇ ਕਰਦੇ ਸਟੇ ਕਰਦੇ ਜੀ। ਬਿਲਕੁਲ।
ਤੇ ਜੇ ਕੋਈ ਇਦਾਂ ਦੀ ਕੋਈ ਗੱਲ ਹੁੰਦੀ ਤਾਂ ਗੁਰੂ ਸਾਹਿਬ ਜ਼ਰੂਰ ਆਪਣੇ ਸਿੰਘਾਂ ਨੂੰ ਭੇਜਦੇ ਵੀ ਉਹਨਾਂ ਦਾ ਮਾਤਾ ਗੁਜਰੀ ਦੇ ਛੋਟੇ ਸਾਹਿਬਜ਼ਾਦਿਆਂ ਦਾ ਪਤਾ ਕਰੋ ਵੀ ਕਿੱਥੇ ਹੈ।
ਬਿਲਕੁਲ।
ਉਹ ਨਿਸ਼ਚਿੰਤ ਤੇ ਕਿਉਂਕਿ ਉਹਨਾਂ ਨੇ ਚਮਕੌਰ ਸਾਹਿਬ ਨੂੰ ਪਹਿਲਾਂ ਹੀ ਭੇਜ ਦਿੱਤੇ ਸੀ ਉੱਥੋਂ।
ਬਿਲਕੁਲ।
ਇਹ ਜਦੋਂ ਤੇ ਉਹ ਫਿਰ ਜਿਹੜਾ ਹੈ ਚੌਂਤੇ ਤੋਂ ਹੁੰਦੇ ਹੋਏ ਉਹ ਆਪਣੇ ਹਾਂ ਹਾਂ ਉੱਥੋਂ ਉਹ ਪਿੰਡ ਤੋਂ ਹੋ ਕੇ ਇਹ ਪਿੰਡਾਂ ਦੇ ਵਿੱਚੋਂ ਆਉਂਦੇ ਆਉਂਦੇ ਉਹ ਜਿਹੜੇ ਹੈ ਉਹ ਸਹੇੜੀ ਪਹੁੰਚੇ ਹੈ।
ਜਿੱਥੇ ਸਿੱਖ ਮਿਸ਼ਨਰੀ ਕਾਲਜ ਅੱਜ ਵੀ ਬਣਿਆ ਜੀ। ਹੂੰ ਜੀ। ਸੋ ਸਹੇੜੀ ਜਿਹੜਾ ਗੰਗੂ ਦੇ ਘਰ ਦੀ ਨਿਸ਼ਾਨਦੇਹੀ ਹੁੰਦੀ ਹੈ ਜਾਂ ਗੁਰਦੁਆਰਾ ਸਾਹਿਬ ਨੇ ਰੱਥ ਸਾਹਿਬ ਹੈ, ਉਹਦੀ ਜਾਣਕਾਰੀ ਸਾਂਝੀ ਕੀਤੀ ਜਾਵੇ ਤੇ ਕਿੰਨੇ ਗੁਰਦੁਆਰੇ ਸਹੇੜੀ ਦੇ ਵਿੱਚ ਤੇ ਮੋਰਿੰਡੇ ਦਾ ਇਤਿਹਾਸ ਵੀ ਜਿਹੜਾ ਉਹ ਸਾਂਝਾ ਕੀਤਾ ਜਾਵੇ। ਮੋਰਿੰਡੇ 'ਚ ਕਿੰਨੇ ਗੁਰਦੁਆਰੇ ਨੇ, ਉਹਨਾਂ ਦੀ ਜਾਂਚ 'ਚ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ।
ਇਹ ਜਿਹੜੇ ਸਹੇੜੀ ਦੀ ਅਸੀਂ ਜਦੋਂ ਪੜ੍ਹਦੇ ਹਾਂ, ਹੁਣ ਅਸੀਂ ਇੱਕ ਕਿਤਾਬ 'ਚ ਹੈ ਜਿਹੜਾ ਉਹ ਸਵਰਨ ਸਿੰਘ ਜੀ ਦੇ ਨਾਲ ਇਹਨਾਂ ਨੇ ਲਿਖਿਆ, ਇਹਨਾਂ ਨੇ ਕਰੀ ਆ, ਬਹੁਤ ਮਿਹਨਤ ਕਰੀ ਹੈ ਤੇ ਉਹਦੇ ਵਿੱਚ ਵੀ ਜਾਣਕਾਰੀ ਦਿੱਤੀ ਹੈ।
ਹਾਂਜੀ
ਤੇ ਉੱਥੇ ਇਹ ਇੱਕ ਬਾਹਰ ਜਿਹੜਾ ਇੱਕ ਕੁਟੀਆ ਜਿਹੜੀ ਸਾਧੂਆਂ ਦੀ ਕੁਟੀਆ ਪਿੰਡ ਦੇ ਬਾਹਰ, ਉੱਥੇ ਇਹ ਜਿਹੜਾ ਹੈਗਾ ਇਤਿਹਾਸ ਜਿਹੜਾ ਉਹ ਦੱਸਦਾ ਵੀ ਪਹਿਲਾਂ ਸਹੇੜੀ ਦੇ ਬਾਹਰ ਜਿਹੜਾ ਐਮਾ ਐਮਾ ਸਾਹਿਬ ਗੁਰਦੁਆਰਾ, ਉੱਥੇ ਜਿਹੜਾ ਉਹ ਬਿਠਾਲ ਕੇ ਗਿਆ ਤੇ ਉਹ ਇਹ ਪਤਾ ਕਰਨ ਚਲੇ ਗਿਆ ਪਿੰਡ ਦੇ ਵਿੱਚ ਵੀ ਕਿਤੇ ਪੁਲਿਸ ਜਾਂ ਜਿਹੜੀ ਫੌਜ ਆ ਉਹ ਇੱਥੇ ਤਾਂ ਨਹੀਂ ਹੈ, ਤੇ ਉਹ ਆ ਕੇ ਫੇਰ ਉਹ ਸਾਹਿਬਜ਼ਾਦਿਆਂ ਨੂੰ ਉਹ ਪਿੰਡ ਦੇ ਵਿੱਚ ਲੈ ਕੇ ਗਿਆ।
ਜੀ। ਅਹਿਮਦ ਸਾਹਿਬ ਗੁਰਦੁਆਰੇ ਦੀ ਗੱਲ ਕਰਦੇ ਹੂੰ ਮੌਕੇ ਬਿਲਕੁਲ।
ਸਾਡੀਆਂ ਜਿਹੜੀਆਂ ਸਿੱਖ ਮਿਸਲਾਂ ਉਹ ਉਹਨਾਂ ਨੇ ਜਿਹੜਾ ਸਾਰੇ ਦਾ ਸਾਰਾ ਪੂਰਾ ਦਾ ਪੂਰਾ ਜਿਹੜਾ ਸਹੇੜੀ ਆ ਉਹ ਢਹਿ ਢੇਰੀ ਕਰ ਦਿੱਤਾ। ਉੱਥੇ ਦੇ ਸਾਰੇ ਜਿਹੜੇ ਜਿੰਨੇ ਵੀ ਵਸਿੰਦੇ ਤੇ ਉਹ ਇੱਥੋਂ ਚਲੇ ਗਏ ਸੀ।
ਹੂੰ
ਤੇ ਜਿਹੜਾ ਹੁਣ ਨਵਾਂ ਵਸਿਆ ਉਹਦੇ ਵਿੱਚ ਜਿਹੜਾ ਗੁਰਦੁਆਰਾ ਰੱਥ ਸਾਹਿਬ ਜਿਹੜਾ ਹੈਗਾ, ਇਹ ਉੱਨੀ ਸੌ ਇਕੱਤੀ ਦੀ ਜਦੋਂ ਗੱਲ ਕਰਦੇ ਹਾਂ ਅਸੀਂ, ਭਾਈ ਧੰਨਾ ਸਿੰਘ ਜਿਹੜਾ ਚਾਹਲ ਸਾਈਕਲ ਯਾਤਰਾ ਯਾਤਰੀ ਆ, ਇਹ ਇਹਨਾਂ ਗੁਰਦੁਆਰਿਆਂ ਦੀ ਜਿਹੜੀ ਹੈਗੀ ਆ ਪਹਿਚਾਣ ਕਰਦਾ ਔਰ ਉਹ ਆਪਣਾ ਉਹ ਆਪਣੀ ਜਿਹੜੀ ਡਾਇਰੀਆਂ ਦੇ ਵਿੱਚ ਉਹ ਇਹਦਾ ਜ਼ਿਕਰ ਕਰਦਾ ਵੀ ਉੱਨੀ ਸੌ ਇਕੱਤੀ ਦੇ ਵਿੱਚ ਜਿਹੜਾ ਹੈਗਾ ਇਹ ਉਹ ਐਮਾ ਸਾਹਿਬ ਜਿਹੜਾ ਗੁਰਦੁਆਰਾ ਉਹ ਉੱਥੇ ਆਇਆ ਤੇ ਉੱਥੇ ਜਿਹੜੀ ਜ਼ਮੀਨ ਆ ਜਿਹੜੀ ਉਹ ਸਾਧੂਆਂ ਦੀ ਜਿਹੜੀ ਕੁਟੀਆ ਉਹ ਉਹਨਾਂ ਨੇ ਉੱਥੇ ਦੇਖੀ ਹੈ।
ਜੀ। ਨਿਸ਼ਾਨਦੇਹੀ ਕਰ। ਹੂੰ ਹੂੰ
ਤੇ ਰਾਜ ਸਾਹਿਬ ਦੀ ਜਿਹੜੀ ਨਿਸ਼ਾਨਦੇਹੀ ਆ ਇਹ ਆਪਣੇ ਦੂਜੇ ਇਤਿਹਾਸਕਾਰ ਆ ਜਿਹੜੇ ਉਹ ਉਹ ਕਰਦੇ ਆ।
ਜੀ।
ਸੋ ਇਹ ਜਿਹੜਾ ਕੁੱਲ ਮਿਲਾ ਕੇ ਆਪਾਂ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਉਹ ਸਾਰੇ ਦਾ ਜਿੰਨਾ ਵੀ ਜਿਹੜਾ ਨਿਚੋੜ ਹੈ ਉਹ ਇਹੀ ਹੈ ਵੀ ਇਹ ਐਮਾ ਸਾਹਿਬ ਗੁਰਦੁਆਰਾ ਜਿਹੜਾ ਤੇ ਰੱਥ ਸਾਹਿਬ ਗੁਰਦੁਆਰਾ ਸਾਹਿਬ ਹੈ, ਇਹ ਇਹਨਾਂ ਦੇ ਨਾਲ ਜਿਹੜਾ ਹੈਗਾ ਇਹ ਜ਼ਰੂਰ ਜੁੜਿਆ ਹੋਇਆ।
ਹੂੰ ਹੂੰ ਜੀ।